ਕਿਸਾਨਾਂ ਵੱਲੋਂ ਬੰਦ ਦੀ ਕਾਲ ਜਿਹੜੀ ਆ ਪਹਿਲਾਂ ਦਿੱਤੀ ਗਈ ਆ। ਪਹਿਲਾਂ ਹੀ ਲੋਕਾਂ ਨੂੰ ਜਿਹੜਾ ਆਗਾਹ ਕੀਤਾ ਗਿਆ ਕਿ ਇਹ ਰੋਡ ਜਿਹੜਾ ਬੰਦ ਕੀਤਾ ਗਿਆ, ਪੰਜਾਬ ਜਿਹੜਾ ਬਿਲਕੁਲ ਬੰਦ ਕੀਤਾ ਗਿਆ ਚਾਰ ਵਜੇ ਤੱਕ, ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਫਿਰ ਵੀ ਬਹੁਤ ਸਾਰੇ ਲੋਕ, ਕੁਝ ਤਾਂ ਲੋਕ ਜਿਹੜੇ ਆ ਮਜਬੂਰੀ ਦੇ ਮਾਰੇ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਆ ਬੇਵਕੂਫੀ ਦੇ ਮਾਰੇ ਨੇ ਔਰ ਬਹੁਤ ਸਾਰੇ ਬੇਵਕੂਫ ਹੈ। ਕੋਈ ਯਾਤਰਾ ਨੂੰ ਤੁਰਿਆ, ਕੋਈ ਆਪਣੇ ਪਿੰਡ ਤੋਂ ਦੂਸਰੇ ਪਿੰਡ ਜਾ ਰਿਹਾ ਕਿਸੇ ਨੂੰ ਮਿਲਣ ਵਾਸਤੇ ਔਰ ਬਹੁਤ ਸਾਰੇ ਗਲਤ ਬਹਾਨੇ ਜਿਹੜੇ ਆ ਬਣਾਏ ਜਾ ਰਹੇ ਆ। ਦੱਸ ਦਈਏ ਕਿ ਜਦੋਂ ਕਿਸਾਨ ਮਜਬੂਰ ਹੈ ਤਾਂ ਕਿਸਾਨ ਦੀ ਮਜਬੂਰੀ ਵੀ ਸਮਝਣੀ ਪਵੇਗੀ। ਜ਼ਰੂਰੀ ਨਹੀਂ ਹੈ ਕਿ ਤੁਹਾਡੀ ਮਜਬੂਰੀ ਅੱਜ ਹੀ ਬਣ ਗਈ ਹੈ। ਠੀਕ ਹੈ, ਕੋਈ ਬਿਮਾਰ ਹੈ ਤਾਂ ਉਸ ਨੂੰ ਜਾਣ ਦਿੱਤਾ ਜਾ ਰਿਹਾ। ਜੇ ਕੋਈ ਬੰਦਾ ਕਿਸੇ ਤਰ੍ਹਾਂ ਦੀ ਮਜਬੂਰੀ ਵਾਲਾ, ਹਰ ਇੱਕ ਨੂੰ ਜਾਣ ਦਿੱਤਾ ਜਾ ਰਿਹਾ, ਲੇਕਿਨ ਹਰ ਕੋਈ ਬਹਾਨੇ ਬਣਾ ਰਿਹਾ ਔਰ ਕਿੱਦਾਂ ਦੇ ਬਹਾਨੇ ਬਣ ਰਹੇ ਆ, ਉਹਦੇ ਬਾਰੇ ਗੱਲਬਾਤ ਕਰਦੇ ਆ। ਇੱਥੇ ਕਿਸਾਨ ਭਰਾ ਖੜੇ ਆ ਔਰ ਦੱਸ ਦਈਏ ਕਿ ਟੋਲ ਪਲਾਜ਼ਾ ਬਿਲਕੁਲ ਬੰਦ ਕੀਤਾ ਹੋਇਆ ਔਰ ਪਠਾਨਕੋਟ ਦਾ ਲਤਪਾਲ ਮਾ ਟੋਲ ਪਲਾਜ਼ਾ ਜਿੱਥੇ ਆਪਾਂ ਖੜੇ ਆ ਔਰ ਗੱਲਬਾਤ ਕਰਦੇ ਆ ਕਿਸਾਨ ਭਰਾਵਾਂ ਦੇ ਨਾਲ ਔਰ ਕੀ ਮਜਬੂਰੀਆਂ ਨੇ ਲੋਕਾਂ ਦੀਆਂ, ਅੱਜ ਕੀ ਵੇਖਣ ਨੂੰ ਮਿਲ ਰਿਹਾ, ਸੱਚਾਈ ਕੀ ਆ, ਇਹਦੇ ਬਾਰੇ ਗੱਲਬਾਤ ਕਰਦੇ ਆ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਸਰਦਾਰ ਜੀ, ਕੀ ਮਜਬੂਰੀਆਂ ਦੱਸ ਰਹੇ ਆ ਲੋਕ?
ਸਰ, ਅ, ਲੋਕਾਂ ਦੀਆਂ ਤੇ ਮਜਬੂਰੀਆਂ ਤੇ ਹੈ ਹੀ ਵੀ ਨੇ, ਸੱਚ ਵੀ ਮਜਬੂਰੀਆਂ, ਕੋਈ ਝੂਠੀ ਵੀ ਆਏ ਤੁਹਾਡੇ ਜਦੋਂ ਤੁਸੀਂ ਬੋਲਿਆ ਵਾ। ਲੋਕ ਪੱਜ ਵੀ ਬਹੁਤ ਮਾਰਦੇ ਪਏ ਨੇ। ਬਾਕੀ ਲੋਕਾਂ ਦਾ ਵਧੀਆ ਸਹਿਯੋਗ ਮਿਲਿਆ। ਲੋਕ ਹੁਣ ਸਮਝਦਾਰ ਸਮਝ ਗਏ ਨੇ ਵੀ ਠੀਕ ਹੈ, ਕਿਸਾਨਾਂ ਦੀ ਜਾਇਜ਼ ਮੰਗਾਂ ਨੇ ਔਰ ਸਾਥ ਦੇ ਰਹੇ ਨੇ। ਪਰ ਕੁਝ ਲੋਕਾਂ ਨੂੰ ਸਮਝ ਨਹੀਂ ਹੈ, ਦੂਰੋਂ ਆ ਰਹੇ, ਜਦੋਂ ਉਹਨਾਂ ਨੂੰ ਆਪਾਂ ਦੱਸਦੇ ਆ ਉਹ ਸਮਝ ਜਾਂਦੇ ਆ, ਫਿਰ ਰੁਕ ਜਾਂਦੇ ਆ ਨਾ। ਸੋ ਲੋਕਾਂ ਦਾ ਕੁੱਲ ਮਿਲਾ ਕੇ ਵਧੀਆ ਰਿਸਪੌਂਸ ਮਿਲ ਰਿਹਾ ਔਰ ਕਿਸਾਨਾਂ ਦੀ ਜਾਇਜ਼ ਮੰਗਾਂ ਨੇ। ਵੇਖੋ, ਇਹ ਗੂੰਗੀ ਬੋਲੀ ਸਰਕਾਰ ਮੋਦੀ ਦੇ ਕੰਨਾਂ ਤੱਕ ਜੂੰ ਨਹੀਂ ਸਰਕਦੀ। ਕਿਸਾਨ ਕੀ ਮੰਗ ਰਹੇ ਨੇ? ਆਪਣੀ ਜਿੰਸ ਦਾ ਮੁੱਲ ਮੰਗ ਰਹੇ ਨੇ, ਉਹ ਵੀ ਨਹੀਂ ਦੇ ਰਹੇ ਤੁਸੀਂ। ਰਾਤ ਦਿਨ ਮਿਹਨਤ, ਨਾ ਕੋਈ ਅ, ਨਜਾਇਜ਼ ਆਪਣੀ ਮਿਹਨਤ ਦਾ ਮੁੱਲ ਉਹ ਸਰਕਾਰ ਤੋਂ ਦੇਣ ਆਨਾਕਾਨੀ ਕਰ ਰਹੀ ਆ। ਜਦ ਕਿ ਜਦੋਂ ਆਪਾਂ ਦਿੱਲੀ ਬੈਠੇ ਸੀਗੇ, ਇਹ ਸਰਕਾਰ ਮੰਨੀ ਸੀ, ਬਸ ਉਦੋਂ ਇਹ ਕਾਹਲੀ ਵੀ ਨੇ ਰਿਟਨ 'ਚ ਨਹੀਂ ਦਿੱਤਾ, ਮੂੰਹ ਜ਼ਬਾਨੀ ਬੋਲਤਾ। ਹੁਣ ਉਹ ਰਿਟਨ 'ਚ ਆਪ ਲੈਣਾ ਚਾਹੁੰਦੇ ਆ, ਉਹ ਨਹੀਂ ਦੇ ਰਹੇ। ਇੱਕ ਦਰਵੇਸ਼ ਸਾਡਾ ਸਿਆਸਤਦਾਨ ਜਗਜੀਤ ਡੱਲੇਵਾਲ ਜੋ ਮਰਨ ਮਰ ਛੱਤੀ ਦਿਨ ਹੋ ਗਏ ਨੇ, ਪਰ ਸਰਕਾਰ ਫਿਰ ਵੀ ਉਹਦੇ ਕੋਈ ਕੋਈ ਰਿਸਪੌਂਸ ਨਹੀਂ ਦੇ ਰਹੀ, ਨਾ ਪੰਜਾਬ ਸਰਕਾਰ ਨਾ ਕੇਂਦਰ ਸਰਕਾਰ। ਸੋ ਅਸੀਂ ਤੁਹਾਡੇ ਮੀਡੀਆ ਇਹ ਅਪੀਲ ਕਰਦੇ ਹਾਂ ਕਿ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਸੁਹਿਰਦ ਹੋ ਕੇ ਸੁਣਨੇ ਚਾਹੀਦੀਆਂ ਹਨ, ਇਹਨਾਂ ਦੇ ਮੰਗਾਂ ਵੱਲ ਖਿਆਲ ਦੇਣਾ ਚਾਹੀਦਾ ਹੈ, ਤਾਂ ਜੋ ਕਿ ਕਿਸਾਨ ਸੁਖੀ, ਆੜ੍ਹਤੀ ਸੁਖੀ, ਟਰਾਂਸਪੋਰਟ ਸੁਖੀ, ਮੁਨੀਮ ਸੁਖੀ, ਹਰੇਕ ਛੋਟਾ ਕਾਰੋਬਾਰ ਸਭ ਸੁਖੀ ਹੋ ਜਾਣਗੇ ਜੇ ਕਿਸਾਨਾਂ ਦੀਆਂ ਸਹੀ ਮੰਗਾਂ ਮੰਨੀ ਜਾਣਗੀਆਂ।
ਔਰ ਦੱਸ ਦਈਏ ਕਿ ਕੋਈ ਪਠਾਨਕੋਟ ਤੋਂ ਲੈ ਕੇ ਜਾਂ ਜੰਮੂ ਤੋਂ ਲੈ ਕੇ ਦਿੱਲੀ ਨੂੰ ਜਾਣ ਵਾਲਾ, ਰਾਜਸਥਾਨ ਨੂੰ ਜਾਣ ਵਾਲਾ, ਤਾਂ ਉਹ ਵੀ ਬਹਾਨੇ ਬਣਾ ਰਿਹਾ ਕਿ ਅਸੀਂ ਪਾਰ ਜਾਣਾ, ਕੀ ਉਹਨਾਂ ਤੱਕ ਖਬਰਾਂ ਨਹੀਂ ਪਹੁੰਚੀਆਂ, ਕੀ ਉਹਨਾਂ ਨੂੰ ਮੈਸੇਜ ਨਹੀਂ ਮਿਲਿਆ। ਔਰ ਇਹ ਹਾਈਵੇ ਜਿਹੜਾ ਪ੍ਰੋਪਰ ਬੰਦ ਕੀਤਾ ਗਿਆ, ਬੱਸ ਅੱਡੇ ਬੰਦ ਕੀਤੇ ਗਏ ਨੇ, ਆਵਾਜਾਈ ਪੂਰੀ ਠੱਪ ਹੈ ਔਰ ਫਿਰ ਵੀ ਬਹੁਤ ਸਾਰੇ ਲੋਕ ਬੇਵਕੂਫੀ ਕਰਦੇ ਨਜ਼ਰ ਆ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਦੀਆਂ ਕੁਝ ਮਜਬੂਰੀਆਂ ਵੀ ਨੇ। ਮੈਡੀਕਲ ਸਹੂਲਤਾਂ ਵਾਸਤੇ, ਵਿਆਹ ਵਾਲਿਆਂ ਵਾਸਤੇ ਬਿਲਕੁਲ ਕਿਸਾਨਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਕਿ ਮੈਡੀਕਲ ਸਹੂਲਤਾਂ ਵਾਸਤੇ ਰਸਤਾ ਖੁੱਲੇਗਾ, ਵਿਆਹ ਵਾਲਿਆਂ ਵਾਸਤੇ ਰਸਤਾ ਖੁੱਲੇਗਾ, ਹੋਰ ਐਮਰਜੈਂਸੀ ਸੇਵਾਵਾਂ ਵਾਸਤੇ ਖੁੱਲੇਗਾ, ਲੇਕਿਨ ਜੋ ਰਿਸ਼ਤੇਦਾਰੀਆਂ ਤਾਂ ਜਾਂ ਘੁੰਮਣ ਫਿਰਨ ਦੇ ਸ਼ੌਕੀਨ ਹੈ, ਉਹਨਾਂ ਵਾਸਤੇ ਇਹ ਬੇਵਕੂਫੀ ਕਰਨੀ ਕਿਤੇ ਨਾ ਕਿਤੇ ਗਲਤ ਹੈ। ਔਰ ਦੱਸ ਦਈਏ ਕਿ ਬਹੁਤ ਸਾਰੇ ਕਿਸਾਨ ਭਰਾ ਇੱਥੇ ਇਸ ਗੱਲ ਤੋਂ ਮਜਬੂਰ ਹੋ ਗਏ ਨੇ, ਜਿੱਥੇ ਬਹੁਤ ਸਾਰੇ ਬੇਵਕੂਫੀਆਂ ਕਰਦੇ ਨਜ਼ਰ ਆ ਰਹੇ ਨੇ ਕਿ ਲਗਾਤਾਰ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਇੱਥੋਂ ਜਾਣ ਦਿੱਤਾ ਜਾਵੇ, ਅਸੀਂ ਰਾਜਸਥਾਨ ਜਾਣਾ ਹੈ, ਅਸੀਂ ਅੰਮ੍ਰਿਤਸਰ ਪਹੁੰਚਣਾ ਹੈ ਔਰ ਬਿਲਕੁਲ ਗਲਤ ਤਰੀਕੇ ਨਾਲ ਜਾ ਕੇ ਕਿਸਾਨਾਂ ਨਾਲ ਵੀ ਵਿਵਹਾਰ ਕੀਤਾ ਜਾ ਰਿਹਾ। ਔਰ ਇਹ ਟੋਲ ਪਲਾਜ਼ਾ ਲਤਪਾਲਵਾ, ਜਿੱਥੇ ਆਪਾਂ ਖੜੇ ਆ, ਔਰ ਲਗਾਤਾਰ ਬੰਦ ਕੀਤਾ ਹੋਇਆ, ਔਰ ਵੇਖ ਸਕਦੇ ਹੋ ਕਿੰਨਾ ਕਿਸਾਨ ਭਾਈਚਾਰਾ ਖੜਾ ਉਰੇ, ਔਰ ਇਹ ਟੋਲ ਪਲਾਜ਼ਾ ਬਿਲਕੁਲ ਪੂਰੀ ਤਰ੍ਹਾਂ ਬੰਦ ਹੈ। ਔਰ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਤੁਸੀਂ ਕਿਵੇਂ ਵੇਖਦੇ ਹੋ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।